ਦੇਖੋ, ਉੱਥੋਂ ਟ੍ਰੇਨ ਦੇ ਵਿੱਚ ਕਿਵੇਂ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਆਪਣੇ ਬੱਚੇ ਨੂੰ। ਟ੍ਰੇਨ ਦੇ ਵਿੱਚ ਕਿੰਨੇ ਲੋਕ ਪੈਸੇਂਜਰ ਪੁੱਛਦੇ ਹੋਣੇ ਆ ਵੀ ਇਹਨੂੰ ਕਿਉਂ ਬੰਨਿਆ ਹੋਇਆ। ਇਹਨਾਂ ਨੇ ਫਿਰ ਵੀਡੀਓ ਦੇਖੀਆਂ ਸੀ ਆਪਣੇ YouTube ਤੇ, ਦੇਖ ਕੇ ਉੱਥੋਂ ਉਮੀਦ ਲੈ ਕੇ ਆਏ ਨੇ ਇਹ ਇੱਥੇ। ਇਹਨਾਂ ਨੇ ਬੜੀਆਂ ਆਸਾਂ ਤੇ ਉਮੀਦਾਂ ਦੇ ਨਾਲ ਇੱਧਰ ਨੂੰ ਆਏ ਨੇ ਇਹ ਵੀ ਸਾਡਾ ਪੁੱਤ ਵੀ ਉੱਥੋਂ ਠੀਕ ਹੋ ਕੇ ਆਊਗਾ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੁਰਾਦਾਬਾਦ ਯੂਪੀ ਤੋਂ ਪਰਿਵਾਰ ਆਪਣੇ ਪੁੱਤ ਨੂੰ ਲੈ ਕੇ ਪਹੁੰਚਿਆ ਇੱਥੇ। ਰਾਹੁਲ ਭੋਲਾ ਚਾਰ ਪੰਜ ਕਲਾਸਾਂ ਪੜ੍ਹਿਆ ਵੀ ਹੋਇਆ, ਕੰਮ ਕਰਾਉਂਦਾ ਸੀ ਘਰ ਦੇ ਵਧੀਆ, ਪਰ ਬਚਪਨ ਤੋਂ ਬੋਲ ਨਹੀਂ ਸਕਦਾ ਸੀ, ਸੁਣ ਨਹੀਂ ਸਕਦਾ ਸੀ, ਇਸੇ ਕਰਕੇ ਜ਼ਿਆਦਾ ਪੜ੍ਹ ਨਹੀਂ ਸਕਿਆ। ਪਰ ਹੁਣ ਪਿਛਲੇ ਇੱਕ ਸਾਲ ਤੋਂ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਮਾਂ ਪਿਓ ਨੂੰ। ਕੁੱਟਦਾ ਮਾਰਦਾ ਬਹੁਤ ਜ਼ਿਆਦਾ, ਲੋਕਾਂ ਦੇ ਘਰੇ ਵੜ ਜਾਂਦਾ, ਕੋਠਿਆਂ ਤੋਂ ਛਾਲਾਂ ਮਾਰਦਾ, ਭੰਨ ਤੋੜ ਕਰਦਾ। ਦੂਜੀ ਮੰਜ਼ਲ ਤੋਂ ਸੋਲਾਂ ਫੁੱਟ ਤੋਂ ਛਾਲ ਮਾਰਤੀ ਤਾਂ ਤੋਂ ਸਾਰੀ ਢੂਈ ਵਿੱਚ ਠੁੱਕ ਗਈ। ਘਰੇ ਬਜ਼ੁਰਗ ਬਾਪ ਆ ਜਿਹੜਾ ਆਟੋ ਚਲਾਉਂਦਾ, ਹੁਣ ਤਾਂ ਉਹ ਤੋਂ ਵੀ ਨਹੀਂ ਚੱਲਦਾ, ਉਹਨੂੰ ਲਕਵਾ ਮਾਰਿਆ ਹੋਇਆ, ਅਧਰੰਗ ਹੋਇਆ ਹੋਇਆ ਉਹਨੂੰ, ਤਰਲੋਕ ਦਾਸ ਨੂੰ। ਤੇ ਮਾਂ ਵਾ ਬੰਦਨਾ, ਉਹ ਵੀ ਵਿਚਾਰੀ ਅੱਧੀ ਕਮਲੀ ਉਹ ਹੋਈ ਪਈ ਇਹਦੇ ਮਗਰ ਫਿਰਦੀ ਫਿਰਦੀ ਪੁੱਤ ਦੇ। ਲੋਕਾਂ ਦੇ ਘਰੇ ਜਦੋਂ ਗਲਤ ਜਾ ਕੇ ਕਰਦਾ ਜਾਂ ਬੋਲਦਾ, ਲੋਕ ਕੁੱਟਦੇ ਆ ਤੇ ਮਜਬੂਰਨ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਘਰੇ। ਹੁਣ ਯੂਪੀ ਤੋਂ ਇੱਥੇ ਪਹੁੰਚੇ ਲੈ ਕੇ ਇਹਦੇ ਨਾਲ, ਇਸ ਆਸ ਨਾਲ ਵੀ ਸਾਡਾ ਪੁੱਤ ਵੀ ਠੀਕ ਹੋਊਗਾ। ਸੁਪਨਿਆਂ ਦੇ ਘਰ ਆਏ ਨੇ ਇੱਕ ਉਮੀਦ ਲੈ ਕੇ, ਇੱਕ ਸੁਪਨਾ ਲੈ ਕੇ। ਅਰਦਾਸ ਕਰਿਓ ਇਸ ਗਰੀਬ ਮਾਂ-ਬਾਪ ਦਾ ਇਹ ਜਵਾਨ ਪੁੱਤ ਠੀਕ ਹੋ ਜਾਵੇ, ਆਪਣੇ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਇਹਨੂੰ ਇਦਾਂ ਸੰਗਲਾਂ ਨਾਲ ਬੰਨ੍ਹ ਕੇ ਜਿੰਦੇ ਲਾ ਕੇ ਨਾ ਰੱਖਣਾ ਪਵੇ। ਮਾਂ ਵਿਚਾਰੀ ਜਿੰਦੇ ਲਾ ਲਾ ਕੇ ਰੱਖਦੀ ਆਪਦੇ ਪੁੱਤ ਨੂੰ। ਕਿੱਡੀ ਮਜਬੂਰ ਹੋਊਗੀ ਉਹ ਮਾਂ ਜਿਹੜੀ ਐਡਾ ਪੁਲੰਦਾ ਸ਼ਿਕਾਇਤਾਂ ਦਾ ਲਿਖੀ ਫਿਰਦੀ ਆ, ਰਾਹੁਲ ਭੋਲਾ ਕੀ ਸ਼ਿਕਾਇਤਾਂ ਆ। ਪੂਰਾ ਪੇਜ ਭਰਿਆ ਜਿਹਦੇ ਵਿੱਚ ਉਹਨੇ ਲਿਖਿਆ ਵੀ ਇਹ ਮਾਰਦਾ, ਇਹ ਗਾਲਾਂ ਕੱਢਦਾ, ਇਹ ਕੁੱਟਦਾ, ਇਹ ਐਂ ਕਰਦਾ, ਇਹ ਉਹ ਕਰਦਾ, ਕੱਪੜੇ ਨਹੀਂ ਧੋਣ ਦਿੰਦਾ, ਕੱਪੜੇ ਬਦਲ ਨਹੀਂ ਦਿੰਦਾ, ਸੌਣ ਨਹੀਂ ਦਿੰਦਾ, ਘਰ 'ਚ ਭੰਨ ਤੋੜ ਕਰਦਾ, ਪਤਾ ਨਹੀਂ ਕਿੰਨੀਆਂ ਹੀ ਸ਼ਿਕਾਇਤਾਂ ਲਿਖੀ ਫਿਰਦੀ ਹੈ ਵਿਚਾਰੀ ਉਹ। ਇੱਕ ਕਾਗਜ਼, ਇੱਕ ਏਡਾ ਹੀ ਪੇਪਰ ਹੋਰ ਲਈ ਫਿਰਦੀ ਹੈ, ਉੱਤੇ ਵੀ ਲਿਖਿਆ। ਅਰਦਾਸ ਕਰਿਓ ਬਸ, ਇਹ ਉਮੀਦ ਲੈ ਕੇ ਆਏ ਨੇ ਤਾਂ ਪੂਰੀ ਹੋਵੇ। ਇਹ ਗਰੀਬਣੀ ਮਾਂ ਦਾ ਪੁੱਤ ਸੰਗਲਾਂ ਨਾਲ ਬੰਨ੍ਹ ਕੇ ਨਾ ਰੱਖਣਾ ਪਵੇ, ਇਹ ਠੀਕ ਹੋ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ।
ਬੋਲੇ ਸੋ ਨਿਹਾਲ।
ਠੀਕ ਹੈ।
ਇਹਨਾਂ ਨੇ ਵੀਡੀਓ ਦੇਖੀਆਂ ਸੀ ਆਪਣੇ YouTube ਤੇ, ਦੇਖ ਕੇ ਉੱਥੋਂ ਉਮੀਦ ਲੈ ਕੇ ਆਏ ਨੇ ਇਹ ਇੱਥੇ। ਇਹਨਾਂ ਨੇ ਬੜੀਆਂ ਆਸਾਂ ਤੇ ਉਮੀਦਾਂ ਦੇ ਨਾਲ ਇੱਧਰ ਨੂੰ ਆਏ ਨੇ ਇਹ ਵੀ ਸਾਡਾ ਪੁੱਤ ਵੀ ਉੱਥੋਂ ਠੀਕ ਹੋ ਕੇ ਆਊਗਾ ਘਰੇ। ਦੇਖੋ ਕਿੰਨਾ ਟਾਈਟ ਕਰਕੇ ਬੰਨਿਆ ਹੋਇਆ ਸੀ ਰਾਹੁਲ, ਕਿਵੇਂ ਸਪੈਸ਼ਲ ਸੰਗਲ ਜਿਵੇਂ ਬੰਨਣ ਵਾਸਤੇ ਬਣਾਏ ਹੋਏ ਸੀਗੇ।
ਜਿੰਦੀ ਫੜ ਲੈ, ਫੜ ਲੈ ਲੈ। ਹੂੰ ਲੈ ਲੈ ਸਿੰਗਲ ਲੈ ਲੈ, ਫੜ ਲੈ।
ਵਾਹਿਗੁਰੂ ਕਿਰਪਾ ਕਰਨ, ਰਾਹੁਲ ਭੋਲਾ ਠੀਕ ਹੋ ਜਾਵੇ, ਰਾਹੁਲ ਭੋਲਾ ਤੰਦਰੁਸਤ ਹੋ ਜਾਵੇ, ਰਾਹੁਲ ਭੋਲਾ ਇੱਥੋਂ ਬਿਲਕੁਲ ਠੀਕ ਹੋ ਕੇ ਜਾਵੇ। ਨਾਲ ਭੂਆ ਆਈ ਹੈ ਇਹਦੀ ਔਰ ਨਾਲ ਮਾਂ ਆਇਆ, ਨਾਲ ਪਿਓ ਆਇਆ। ਯੂਪੀ ਤੋਂ जिला कौन सा पड़ता आपको यूपी में?
ਮੁਰਾਦਾਬਾਦ।
मुरादाबाद। और गांव, आप गांव के रहने वाले हो शहर के?
ਪੀਤਲ ਬਸਤੀ ਸੂਰਜ, ਪੀਤਲ ਬਸਤੀ ਸੂਰਜ ਨਗਰ, शहर के ही हैं।
पीतल बस्ती, सूरज नगर, मुरादाबाद, यूपी,
हाँ जी, थाना कटकर।
थाना कटकर।
हम्म
ਦੇਖੋ ਉੱਥੋਂ ਟ੍ਰੇਨ ਦੇ ਵਿੱਚ ਕਿਵੇਂ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਆਪਣੇ ਬੱਚੇ ਨੂੰ। ਟ੍ਰੇਨ ਦੇ ਵਿੱਚ ਕਿੰਨੇ ਲੋਕ ਪੈਸੇਂਜਰ ਪੁੱਛਦੇ ਹੋਣੇ ਆ ਵੀ ਇਹਨੂੰ ਕਿਉਂ ਬੰਨਿਆ ਹੋਇਆ। ਆ ਜਾ ਬੋਲੇ, ਅੰਦਰ ਆ ਜਾ ਬੇਟਾ। ਲੈ ਵੀ ਬੋਲੇ ਨੂੰ ਅੱਜ ਤੋਂ ਬਾਅਦ ਹੁਣ ਬੰਨਣਾ ਨਹੀਂ ਪੈਣਾ, ਹਨਾ ਬੋਲੇ, ਹੁਣ ਨਹੀਂ ਬੰਨਣਾ, ਹਨਾ? ਖੁਸ਼? ਜੱਫੀ ਪਾਓ, ਜੱਫੀ ਪਾਓ। माँ बाप से पैरों हाथ लगाओ। ਖੁੱਲ ਗਿਆ ਮਾਂ ਕਿ ਮੈਂ ਹਾਂ, ਭੂਆ ਦੇ ਵੀ, ਉਹ ਭੂਆ ਦੇ ਵੀ ਲਾ ਕੇ, ਭੂਆ ਜੀ, ਭੂਆ ਕੇ।
ਬਸ। ਹੂੰ ਭੂਆ ਭੂਆ ਵੀ। ਹਾਂ
ਬੋਲੋ ਸਾਚੇ ਦਰਬਾਰ ਕੀ
ਤੇ
ਬਮ ਬਮ ਭੋਲੇ।
ਹਾਂ, ਰਾਮ ਰਾਮ ਹਾਂ ਜਾ ਜਾ।
ਆ ਜਾ ਬਈ। ਦੇਖੋ ਕੁਦਰਤ ਉੱਪਰ ਵਾਲੇ ਦੀ ਆ, ਮਿਹਰ ਉੱਪਰ ਵਾਲੇ ਦੀ ਆ, ਸੱਚੇ ਪਾਤਸ਼ਾਹ ਦੀ ਕਿਰਪਾ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਅਲੱਗ-ਅਲੱਗ ਨਾਵਾਂ ਨਾਲ ਤਾਂ ਅਸੀਂ ਬਹੁਤ ਪੁਕਾਰਦੇ ਹਾਂ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇਖੋ, ਮੁਰਾਦਾਬਾਦ ਤੋਂ,
ਹਾਂਜੀ।
ਯੂਪੀ ਤੋਂ ਇੱਕ ਉਮੀਦ ਲੈ ਕੇ ਆਏ ਆ ਤੇ ਸਾਨੂੰ ਐਂ ਲੱਗਦਾ ਵੀ ਰਾਹੁਲ ਨੇ ਬੜੀ ਜਲਦੀ ਠੀਕ ਹੋ ਜਾਣਾ।
ਹੂੰ।
ਬਸ ਤੁਹਾਡੀ ਅਰਦਾਸ ਦੀ, ਤੁਹਾਡੀ ਅਸੀਸ ਦੀ ਲੋੜ ਆ। ਜ਼ਰੂਰ ਕਰਿਓ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।